ਲਗਾਤਾਰ ਮਾਨਯੋਗ ਮੁੱਖ ਮੰਤਰੀ ਭਗਵੰਤ ਪਾਜ ਦੀ ਲੀਡਰਸ਼ਿਪ ਦੇ ਵਿੱਚ ਜਿੱਥੇ ਪੂਰੇ ਪੰਜਾਬ 'ਚ ਵਿਕਾਸ ਕਾਰਜ ਚੱਲ ਰਿਹਾ ਹੈ ਉੱਥੇ ਹੁਸ਼ਿਆਰਪੁਰ ਦੇ ਵਿੱਚ ਵੀ ਹੁਸ਼ਿਆਰਪੁਰ ਵਿਧਾਨ ਸਭਾ 'ਚ ਵਿੱਚ ਪੂਰੇ ਜ਼ਿਲ੍ਹੇ ਦੇ ਵਿੱਚ ਲਗਾਤਾਰ ਵਾਰਡ ਵਾਈਜ਼ ਪਿੰਡ ਵਾਈਜ਼ ਵਿਕਾਸ ਕਾਰਜ ਚੱਲ ਰਹੇ ਆ ਲਗਾਤਾਰ ਮੈਂ ਕਹਿ ਸਕਦਾ ਕਿ तकरीबन ਇਸ ਤਰਮ ਦੇ ਵਿੱਚ 30 ਕਰੋੜ ਦੇ ਜਿਆਦਾ ਜਿਹੜੇ ਵਿਕਾਸ ਨੇ ਕਰ ਰਿਹਾ ਜਿੱਚ ਟਿਊਬਲ ਵੀ ਹੈ ਸੜਕਾਂ ਵੀ ਆ ਗਲੀਆਂ ਵੀ ਆ ਸ਼ਹਿਰ ਦੀਆਂ ਹੋਰ ਉਹ ਸਾਰੀਆਂ ਇੰਜ ਨੂੰ ਮੈਂ ਕਹਿ ਸਕਦਾ ਫੂਡ ਸੀਟ ਦੀ ਸਾਰੀ ਆ ਹੋਰ ਇਦਾਂ ਦੀ ਉਹ ਸਾਰੀਆਂ ਸ਼ਹਿਰ ਦੀ ਸੁੰਦਰਤਾ ਦੇ ਲਈ ਬਿਊਟੀਫਿਕੇਸ਼ਨ ਦੇ ਲਈ ਵੀ ਹੋ ਰਹੀ ਆ ਔਰ ਸਾਰੇ ਸ਼ਹਿਰ ਵਾਸੀਆਂ ਵਾਰਡ ਵਾਸੀਆਂ ਲੋਕਾਂ ਨੂੰ ਨਾਲ ਲੈ ਕੇ ਕਰ ਰਹੇ ਆ ਕੌਂਸਲਰ ਸੇਵਾ ਨੂੰ ਨਾਲ ਲੈ ਕੇ ਕਰ ਰਹੇ ਪੂਰਾ ਪਰਿਵਾਰ ਰਫਸਨ ਚ ਕਿਰਿਆ ਦਰਦੋ ਫਟਫੜ ਕੇ ਕਿਸੇ ਕਰ ਗਏ ਸਰਕਾਰ ਆਈ ਤੇ ਅਸੀਂ ਦੇ ਜਾ ਚੁੱਕੇ ਤੁਸੀਂ ਜਾਣ ਨੂੰ ਰਾਜੀ ਹੋ ਕੋਈ ਛੱਬੀ ਜਾਊਗਾ ਕੋਈ ਛਾਈ ਜਾਊਗਾ ਇਹ ਕਾਂਗਰਸ ਯਾਦੂ ਨੇ ਕੱਲ ਭਰੇ ਕੱਢੇ ਦੇ ਵਿੱਚ ਇਹ ਗੱਲ ਲਈ ਹੈ ਕਿ ਤੱਕ ਗਿਆ ਸਮਝੇ ਦੇਖੋ ਲੋਕ ਰਾਜਨੀਤੀ ਅੱਜ ਤੱਕ ਕਦੀ ਵੀ ਰਾਜਨੀਤਿਕ ਅਤਿਹਾਸ ਗੁੰਡਾਗਰਦੀ ਨੂੰ ਪਸੰਦ ਨਹੀਂ ਕਰਦਾ ਔਰ ਬੜੀ ਹੈਰਾਨਗੀ ਜਨਨ ਗੱਲ ਹੈ ਵੀ ਇੱਕ ਉਹ ਬੰਦਾ ਉੱਥੇ ਮੌਜੂਦ ਹੈ ਜਿਹੜਾ ਦੋ ਵਾਰੀ ਸ਼ਹਿਰ ਵਾਲੇ ਨੇ ਐਮਐਲਏ ਬਣਾਇਆ ਉਹਦੀ ਸਰਪ੍ਰਸਤੀ ਦੀ ਗੱਲ ਕਹੀ ਗਈ ਹੈ ਔਰ ਮੰਤਰੀ ਵੀ ਰਿਹਾ ਖੁਦ ਉੱਥੇ ਇੱਕ ਗੱਲ ਬੜੀ ਮਜ਼ੇਦਾਰ ਕਹੀ ਗਈ ਹੈ ਵੀ ਜਿਹੜੀ ਜਿਹੜੇ ਪੈਸੇ ਦੇਣ ਜਾਂਦੇ ਉਹਨਾਂ ਨੂੰ ਵਕੜਾਵਾਂਗੇ ਜੀ ਜੀ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਦੇਣ ਗਿਆ ਉਹ ਤੇ ਨਾਲ ਹੀ ਖੜਾ ਸੀ ਮੈਨੂੰ ਲੱਗਦਾ ਇਹ ਉਹਦੀ ਸਰਪ੍ਰਸਤੀ ਦਾ ਸ਼ਹਿਰ ਵਾਲੇ ਦਾ ਸ਼ਹਿਰ ਦੇ ਸਾਡੇ ਹਾਪੂਰ ਸ਼ਹਿਰ ਦੇ ਲੋਕ ਬਹੁਤ ਸਿਆਣੇ ਆ ਬਹੁਤ ਠੰਡੇ ਆ ਨਿੱਗੇ ਆ ਲੋਕਾਂ ਨਾਲ ਪਿਆਰ ਕਰਨ ਵਾਲੇ ਇਮਾਨਦਾਰੀ ਨਾਲ ਪਿਆਰ ਕਰਨ ਵਾਲੇ ਆ ਔਰ ਜੋ ਕੱਲ ਗਿਆ ਗਿਆ ਇੱਕ ਮਿੰਟ ਹਰ ਜਾ ਮੈਂ ਇਹ ਗੱਲ ਦਾਬੇ ਨਾਲ ਕਹਿ ਸਕਦਾ 22 ਸਾਲ ਚ ਦੋ ਐਸਐਸਪੀ ਸਰਵਾਨ ਬੱਟ ਗਏ ਕਦੀ ਮੇਰੇ ਆਫਿਸ ਚ ਕਿਸੇ ਦੇ ਖਿਲਾਫ ਕਿਸੇ ਨੇ 26 ਲਈ ਕਿਸੇ ਨੇ 24 ਲਈ ਕਿਸੇ ਸੱਤ ਲਈ ਫੋਨ ਗਿਆ ਹੋਵੇ ਤਾਂ ਉਹਦਾ ਜ਼ਿੰਮੇਵਾਰ ਕੌਣ ਹੈ ਫੋਨ ਕਰਨ ਵਾਲਾ ਜਿਹੜਾ ਬੰਦਾ ਜਿਹਨੂੰ ਜਿਹਨੂੰ ਦਿੱਤਾ ਲੇਕਿਨ ਅਗਲਾ ਕੁਐਸਚਨ ਵੀ ਇਹਦੇ ਨਾਲ ਹੀ ਜੁੜਿਆ ਸੀ ਅਗਲਾ ਬਿਆਨ ਇਹ ਹੈ ਵੀ ਐਸਐਸਪੀ ਸਾਹਿਬ ਇਹ ਤਾਵਾ ਦੇ ਕੈਂਪ ਤੇ ਨਾ ਚੱਲੋ ਰਾਕੇ ਨੂੰ ਫੜੋ ਨਾ ਕਿ ਕਾਂਗਰਸ ਨੂੰ ਅਪਰਾਧੀ ਕੌਣ ਹੈ ਇਹ ਵੀ ਸਾਰਿਆਂ ਨੂੰ ਪਤਾ ਹੈ ਅਪਰਾਧੀ ਕਿਸੇ ਕੋਲ ਲੁਕੇ ਨਹੀਂ ਰਹਿੰਦੇ ਲੋਕ ਖੁੱਲੇ ਅੱਖਾਂ ਨਾਲ ਅਪਰਾਧ ਦੇਖ ਰਹੇ ਹੁੰਦੇ ਜਿਹੜੇ ਹੁੰਦੇ ਰਹੇ ਆ ਜਿਹੜੇ ਪਹਿਲਾਂ ਹੋਏ ਆ ਉਹ ਵੀ ਦੇਖਦੇ ਪਏ ਆ ਐਸਐਸਪੀ ਹੁਸ਼ਿਆਰਪੁਰ ਸਾਹਿਬ ਜੀ ਮੈਂ ਉਹਨਾਂ ਨੂੰ ਅਗਰ ਉਹਨਾਂ ਨੇ ਪੁਲਿਸ ਮਹਿਕਮੇ ਦੇ ਉੱਤੇ ਕੋਈ ਗੱਲ ਕੀਤੀ ਆ ਤੇ ਪੁਲਿਸ ਦੀ ਡਿਊਟੀ ਬਣਦੀ ਆ ਵੀ ਆਪਣਾ ਜਵਾਬ ਦੇਵੇ ਉਹਨਾਂ ਕੋਲ ਉਹਨਾਂ ਨੂੰ ਜਵਾਬ ਦੇਣਾ ਪਏਗਾ ਪੁਲਿਸ ਨੂੰ ਐਫਰੰਡ ਨੂੰ ਦੇਣਾ ਪਏਗਾ ਉਹਨਾਂ ਦੇ ਵੀ ਜਵਾਬ ਦੇਣਾ ਪਏਗਾ ਪੀ ਉਹਨਾਂ ਨੇ ਕੋਈ ਸੀਆਈ ਸਟਾਫ ਦੀ ਗੱਲ ਕੀਤੀ ਕੋ ਐਸਐਸਪੀ ਸਾਹਿਬ ਦੀ ਗੱਲ ਕੀਤੀ ਜਿਵੇਂ ਆ ਪੁਲਿਸ ਨਾਲ ਲੈਣਾ ਲੰਮਾ ਲੰਮਾ ਰਾਜਨੀਤਿਕ ਕੈਰੀਅਰ ਦੀ ਗੱਲ ਕਰੀ ਬ੍ਰੰਬੇ ਰਾਜ ਇਤਿਹਾਸ ਦੀ ਗੱਲ ਕੀਤੀ ਨਾ ਇਤਨੀ ਸ਼ਬਦਾਂ ਦੀ ਬਹੁਤ ਘੱਟ ਸੁਣਨ ਮਿਲਦੀ ਹੈ ਬਸ ਸੇਟ ਫਾਰਵਰਡ ਇਹ ਕਹਿਣਾ ਵੀ ਪਰਿਵਾਰ ਦੇ ਭਰਾ ਵੀ ਪੈਸੇ ਲੈਂਦਾ ਪੀਜਾ ਵੀ ਪੈਸੇ ਲੈਂਦਾ ਮੰਤਰੀ ਸਾਹਿਬ ਦਾ ਨਾਮ ਲੈ ਕੇ ਤੁਹਾਡਾ ਨਾਮ ਲੈ ਕੇ ਤੁਸੀਂ ਪੈਸੇ ਲੈਂਦੇ ਮੇਰੇ ਪਰਿਵਾਰ ਚੋਂ ਮੇਰੇ ਉਹਨਾਂ ਚ ਕੋਈ ਬੰਦਾ ਪੈਸਾ ਨਹੀਂ ਲੈਂਦਾ ਸਾਨੂੰ ਪੈਸੇ ਦੀ ਬੜੀ ਕਿਰਪਾ ਰੱਬ ਦੀ ਇੱਦਾਂ ਦੇਖਿਓ ਲੋੜੇ ਨੇ ਇੱਦਾਂ ਦੇਖਿਓ ਜਿੰਨੇ ਆ ਉਹਨੇ ਜੀ ਗੁਜ਼ਾਰਾ ਕਰ ਲਈਦਾ ਅਸੀਂ ਇਹ ਇਹ ਉਥੇ ਗਿਆ ਗਿਆ ਜਿਨ੍ਹਾਂ ਨੇ 500 500 ਕਰੋੜ ਦੇ ਡਾਕੇ ਮਾਰੇ ਸਰਕਾਰ ਦੀਆਂ ਜਗ੍ਹਾ ਵੇਚ ਦਿੱਤੀਆਂ ਜਿਨ੍ਹਾਂ ਨੇ ਇੰਨੀ ਕੁ ਸਟੈਂਪ ਡਿਊਟੀ ਖਾਦੀ ਹੈ ਇਹ ਸ਼ਹਿਰ ਦੇ ਲੋਕਾਂ ਦੀ ਪੰਜਾਬ ਦੇ ਲੋਕਾਂ ਦੀ ਪ੍ਰਾਪਰਟੀ ਦਾ ਕਾਰੋਬਾਰ ਇਸ ਕਰਕੇ ਨਹੀਂ ਰਾਜਨੀਤਾ ਇਸ ਕਰਕੇ ਨਹੀਂ ਬਣੇ ਵੀ ਸੇਵਾ ਕਰਨੀ ਸੀ ਇਹ ਰਾਜਨੀਤਾ ਇਸ ਕਰਕੇ ਬਣੇ ਸੀ ਵੀ ਪ੍ਰਾਪਰਟੀ ਜੋ ਸਟੈਂਪ ਡਿਊਟੀ ਕਿੱਦਾਂ ਵਿਚਾਰੀ ਹੈ ਇਹਦੇ ਦੇਖਿਓ ਇਹ ਸਾਰਾ ਜਿਹੜਾ ਇਹ ਲੋਕ ਬੜੀਆਂ ਖੁੱਲੀਆਂ ਅੱਖਾਂ ਨਾਲ ਦੇਖਦੇ ਆ ਮੰਨੋ ਇਹ ਤੇ ਕੁਝ ਕਹਿਣ ਦੀ ਲੋੜ ਨਹੀਂ ਵੈਸੇ ਇਹ ਜਿਹੜੀ ਆ ਇਹ ਲੋਕਾਂ ਨੇ ਆਪਣੇ ਆਪ ਹੀ ਦੇਖ ਲੈਣਾ ਤੇ ਬੜੀ ਮਹਾਰਾਜ ਦੀ ਕਿਰਪਾ ਆ ਇੱਧਰ ਦੇਖਿਓ ਇਹ ਜਿਹੜੀਆਂ ਡਰਨ ਡਰਾਉਣ ਵਾਲੀਆਂ ਗੱਲਾਂ ਹਨਾ ਜੀ ਇਹ ਬੰਦੇ ਉਹ ਡਰਾਉਂਦੇ ਆ ਜਿਹੜੇ ਟਰਪੋਖ ਹੁੰਦੇ ਆ ਜਿਹੜਾ ਜਿਹੜਾ ਬੰਦਾ ਬਹਾਦਰ ਆ ਉਹ ਕਦੀ ਕਿਸੇ ਨੂੰ ਡਰਾਉਂਦਾ ਨਹੀਂ ਉਹ ਕਦੀ ਕਿਸੇ ਨੂੰ ਨਹੀਂ ਡਰਾਉਂਦਾ ਇੱਧਰ ਦੇਖਿਓ ਉਹ ਬੰਦਾ ਹੁੰਦਾ So, कोई नहीं देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल पर